ਉਹਨਾਂ ਸਾਡੇ ਤੇ ਕੱਲਿਆਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਕੱਲ ਸਾਡੇ ਪੰਡੋਰੀ ਸਾਹਿਬ ਇੱਥੇ ਆਏ ਸੀਗੇ, ਵਈ ਹਲਕੇ ਦਾ ਇੰਚਾਰਜ ਪੰਡੋਰੀ ਸਾਹਿਬ ਆਏ ਸੀਗੇ ਅ- ਇੱਥੋਂ ਦਾ ਪਤਾ ਲੈਣ ਸਾਡੇ ਲਈ, ਤੇ ਅਸੀਂ ਉਹਨਾਂ ਕੋਲੋਂ ਇਸ ਵਕਤ ਮੰਗਿਆ ਵੀ ਸਾਡੀ ਆ ਵਈ ਦੀ ਸਫਾਈ ਕੀਤੀ ਜਾਵੇ। ਤੋ ਸੋ ਸਾਡੀ ਉਹ ਗੱਲ ਪੰਡੋਰੀ ਸਾਹਿਬ ਨੇ ਕੱਲ ਮੰਨ ਕੇ ਸਾਹਮਣੇ ਇੱਕ ਪਾਈਪਲਾਈਨ ਆਪਣੀ ਜ਼ਬਾਨ ਤੇ ਪੂਰੇ ਉਤਰੇ ਤੇ ਪਾਈਪਲਾਈਨ ਚੱਲਣ ਡਈ ਆ ਸਵੇਰ ਸਵੇਰੇ ਨੌਂ ਵਜੇ ਤੋਂ ਲੈ ਕੇ ਤੇ ਤਕਰੀਬਨ ਅੱਜ ਉਹ ਕਹਿੰਦਾ ਸੀ ਇੱਕ ਦਿਨ, ਦੋ ਦਿਨ, ਚਾਰ ਦਿਨ, ਜਿੰਨੇ ਦਿਨ ਤੱਕ ਤੁਹਾਡੀ ਵਈ ਦਾ ਇਹ ਕਲਾਲੀ ਪੂਰੀ ਨਿਕਲਦੀ ਨਹੀਂ, ਇਹ ਪਾਈਪਲਾਈਨ ਇੱਥੇ ਰਹੂਗੀ। ਉਹਦਾ ਖਰਚਾ ਹੋ ਜੇ ਲੱਖ, ਦੋ ਲੱਖ, ਚਾਰ ਲੱਖ, ਉਹ ਕਹਿੰਦਾ ਮੈਂ ਆਪਣੇ ਕੋਲ ਦੇਊਂਗਾ। ਪਹਿਲੀ ਵਾਰੀ ਮੰਤਰੀ ਹੈ ਜਿਹੜਾ ਮੰਤਰੀ ਨੇ ਇੰਚਾਰਜ ਸਾਹਿਬ ਆ, ਜਿਨ੍ਹਾਂ ਨੇ ਸਾਨੂੰ ਆਪਣੀ ਜ਼ੁਬਾਨ ਤੇ ਪੂਰੇ ਉਤਰੇ ਤੇ ਸਾਡੇ ਲਈ ਇੱਥੇ ਪਾਈਪਲਾਈਨ ਭੇਜੀ ਆ ਤੇ ਇਹ ਬਈ ਦਾ ਨਿਕਾਸ ਪਾਣੀ ਸਾਫ਼ ਹੋ ਰਿਹਾ। ਧੰਨਵਾਦ ਇਹਦਾ ਕਰਨਾ ਚਾਹੁੰਦੇ ਆ, ਬਹੁਤ ਧੰਨਵਾਦ। ਸਾਡੇ ਅਹ, ਮੈਂਬਰ ਸਾਹਿਬ ਆ ਮੁੰਡੀ ਅਹ, ਨੱਲ ਤੋਂ, ਇਹ ਵੀ ਤੁਹਾਨੂੰ ਵਿਚਾਰ ਦੱਸਣਗੇ ਆਪਣੇ।
ਕਿ ਮੈਂ ਵਿਚਾਰ ਤੂੰ ਦੱਸਦੇ ਹੁਣ।
ਨਹੀਂ, ਬਾਕੀ ਪੰਡੋਰੀ ਸਾਹਿਬ ਕੱਲ ਆਪਣੇ ਵਾਅਦਾ ਕੀਤਾ ਪੂਰਾ ਉਤਰੇ।
ਵਾਅਦਾ ਕੀਤਾ, ਹਾਂ, ਪੂਰਾ ਪੂਰਾ। ਕੋਈ ਵੀ ਮਤਲਬ ਲਾਡੀ ਸਾਹਿਬ ਹੁਣੀ ਵੀ ਆਏ ਸੀਗੇ, ਉਹਨਾਂ ਨੇ ਸਾਨੂੰ ਤਾਂ ਚਲੋ ਕਿਹਾ ਵੀ ਅਸੀਂ ਕਰਾਂਗੇ, ਪਰ ਮੌਕੇ ਤੇ ਇਹ ਸਰਕਾਰ ਨੇ ਨਹੀਂ ਕੀਤਾ।
ਹਾਂਜੀ।
ਜਿਹੜਾ ਇਹ ਇੰਚਾਰਜ ਸੀਗਾ ਪਿੰ- ਪਿੰਦਰ ਪੰਡੋਰੀ, ਠੀਕ ਆ, ਇਹਨਾਂ ਨੇ ਸਾਡਾ ਬਹੁਤ, ਇਹਨਾਂ ਦਾ ਧੰਨਵਾਦ ਦਿਲੋਂ ਕਰਦੇ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇੱਕ ਹੋਰ ਵੀ ਸੁਣਨ ਚ ਆਇਆ, ਇੱਕ ਨਾ ਭਾਨੇਵਾਲ ਦੇ ਵਿੱਚ ਬੰਨੀ ਨੂੰ ਮਿੱਟੀ ਲਾ ਰਹੀ ਪਿੰਡ ਵਾਲੇ, ਤੇ ਉਹਨਾਂ ਦੀ ਸੇਵਾ ਲਈ ਵੀ ਇੱਕ ਲੱਖ ਰੁਪਇਆ ਪੰਡੋਰੀ ਸਾਹਿਬ ਅੱਜ ਦੇ ਕੇ ਗਏ।
ਲੱਖ ਰੁਪਇਆ ਦੇ ਕੇ ਆਏ, ਹਾਂਜੀ, ਦੇ ਗਏ, ਦੱਸ ਕੇ ਗਏ ਆ
ਉਹਨਾਂ ਦੇ ਕਹਿਣੀ ਇੱਥੇ ਦੱਸ ਕੇ ਗਏ ਆ, ਤੇ ਇਹ ਆਮ ਪਾਰਟੀ ਦੇ ਵਰਕਰ ਆ, ਉਹਨਾਂ ਨਾਲ ਜੁੜੇ ਹੋਏ ਆ। ਚਲੋ ਅਸੀਂ ਤਾਂ ਨਹੀਂ, ਇਹ ਉਹਨਾਂ ਦੇ ਨਾਲ ਤੁਰਦੇ ਵੀ ਆ। ਬਾਕੀ ਵਿਚਾਰ ਇਹਨਾਂ ਕੋਲ ਪੁੱਛ ਲੈਣੇ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਇਹ ਸਾਡੀ ਇੱਕ ਛੋਟੀ ਜਿਹੀ ਵੀਡੀਓ ਨਾਲ ਉਹਨਾਂ ਕੋਲ ਪਹੁੰਚੀ ਆ ਵੀਡੀਓ ਸਾਡੀ। ਇੱਥੇ ਉਸ ਦਿਨ ਬਹੁਤ ਬੁਰੇ ਹਾਲਾਤ ਸੀਗੇ, ਪਾਣੀ ਦੋ ਦੋ ਫੁੱਟ ਸੜਕ ਤੋਂ ਲੰਘ ਰਿਹਾ ਸੀਗਾ ਤੇ ਅਸੀਂ ਉਹਨਾਂ ਦਾ ਉਹਨਾਂ ਮੌਕਾ ਦੇਖਿਆ, ਮੈਨੂੰ ਫੋਨ ਕੀਤਾ, ਕਹਿੰਦੇ ਵੀ ਕੀ ਪ੍ਰੋਬਲਮ ਆ। ਉਹਨਾਂ ਨੂੰ ਪ੍ਰੋਬਲਮ ਦੱਸੀ ਤੇ ਆਏ ਆ ਮੌਕੇ ਤੇ ਚੱਲ ਕੇ, ਤੇ ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਜੋ ਸਾਡੀ ਸਾਰ ਲਈ ਆ ਕੇ।
ਮੌਕੇ ਤੇ।
ਦੂਜਾ ਧੰਨਵਾਦ ਕਰਦੇ ਆ ਵੀਰ ਜਿਹੜੇ ਸਾਡੀ ਵੀਡੀਓ ਬਣਾ ਰਹੇ ਇਹਨਾਂ ਚੈਨਲਾਂ ਦਾ, ਬਹੁਤ ਧੰਨਵਾਦ ਵੀਰ ਜੀ, ਜਿਹੜਾ ਤੁਹਾਡਾ ਤੁਸੀਂ ਮਿੰਟ ਮਿੰਟ ਬਾਅਦ ਸਾਡੀ ਖਬਰ ਲੋਕਾਂ ਤੱਕ, ਮੰਤਰੀਆਂ ਤੱਕ ਪਹੁੰਚਾ ਰਹੇ ਆ ਜੀ।
ਲੋਕਾਂ ਤੇ ਜਾਂਦੀ ਆ, ਮੰਤਰੀਆਂ ਤੇ ਜਾਂਦੀ ਆ।
ਹਾਂਜੀ, ਧੰਨਵਾਦ ਜੀ।
ਬਾਕੀ ਅਵਤਾਰ ਸਿੰਘ, ਤੁਸੀਂ ਦੇ ਦਿਓ ਵਿਚਾਰ।
ਧੰਨਵਾਦ ਜੀ।
ਬਸ ਮਿਹਰਬਾਨੀ ਹੈ ਜੀ। ਦੇ ਦਿਓ।
ਇਹ ਸਾਡੇ ਜੀ ਬੰਦੇ ਜਿੰਨੇ ਵੀ ਆ ਨਾ, ਅਸਲ 'ਚ ਬੋਲਣਾ ਇੱਕ ਦੋ ਨਹੀਂ ਆਉਂਦਾ, ਬਾਕੀ ਠੰਡੇ ਹੋ ਕੇ ਰਹਿੰਦੇ ਆ, ਪਰ ਸਾਥ ਸਪੋਰਟ ਪੂਰੀ ਭਰਾ ਦਿੰਦੇ ਆ ਸਾਡੇ ਨਾਲ।
ਸਾਹਮਣੇ ਆਣ ਕੇ।
ਅਸੀਂ ਚਾਰ ਭਰਾ ਖੜੇ ਆ ਤਾਂ ਸਮਝ ਲਓ ਹਜ਼ਾਰਾਂ ਦੇ ਹਿਸਾਬ ਤੇ ਖੜੇ ਆ ਜੀ। ਸੋ ਇੱਕ ਦੂਜੇ ਦੇ ਲੱਤਾਂ ਨਾ ਖਿੱਚਿਆ ਕਰੋ, ਇੱਕ ਦੂਜੇ ਦਾ ਸਾਥ ਦਿਆ ਕਰੋ। ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।